ਬੀਜੇਪੀ ਆਗੂ ਬੱਗਾ ਜੀ ਦਾ ਜੋ ਕਤਲ ਹੋਇਆ, ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਬੀਜੇਪੀ ਵੱਲੋਂ ਸ਼ਹਿਰ ਵਿੱਚ ਸੰਗਰੂਰ ਚੌਂਕ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਡੀਸੀ ਸੰਗਰੂਰ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਬੱਗੇ ਜੀ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਇਹੋ ਜਿਹੀ ਘਿਨਾਉਣੀ ਹਰਕਤ ਕਿਸੇ ਹੋਰ ਬੀਜੇਪੀ ਪਾਰਟੀ ਨਾਲ ਨਾ ਹੋਵੇ।
ਜਿਹੜਾ ਅੱਜ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ, ਅਸੀਂ ਮੰਗ ਪੱਤਰ ਦੇਣ ਆਏ ਸੀ ਕਿ ਜਿਹੜੇ ਬੱਗਾ ਜੀ ਦੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ, ਤਾਂ ਕਿ ਜਿਹੜੇ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ, ਪੰ- ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਲੜਖੜਾ ਚੁੱਕੀ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀਆਂ ਇੰਸੀਡੈਂਟ ਨੇ, ਘਟਨਾਵਾਂ ਨੂੰ ਬੰਦ ਕਰਨ ਦੇ ਵਿੱਚ ਉਹ ਆਪਣੇ ਆਪ ਨੂੰ ਜਿਹੜਾ ਨਾਕਾਮ ਹੋ ਚੁੱਕੀ ਹੈ। ਉਹ ਅਸਤੀਫਾ ਮੁੱਖ ਮੰਤਰੀ ਸਾਹਿਬ ਦੇਣ, ਤਾਂ ਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸਘਾਤ ਕੀਤਾ ਉਹਨਾਂ ਨੇ, ਉਹਨਾਂ ਤੋਂ ਅਸੀਂ ਉਹਨਾਂ ਨੂੰ ਇਹ ਵਰਜਨ ਆਏ ਹਾਂ ਕਿ ਜਿਹੜੇ ਬੱਗੇ ਦੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੰਜਾਬ ਸਰਕਾਰ ਪਰਿਵਾਰ ਨੂੰ ਜਿਹੜਾ ਹੈਗਾ ਇਨਸਾਫ ਦੇਣ ਦੀ ਗੱਲ ਕਰੇ।
ਮੈਂ ਸੋਚਦਾ ਬੜੀ ਮੰਦਭਾਗੀ ਘਟਨਾ ਹੈ ਵੀ ਅੱਜ ਜੋ ਬੱਗਾ ਜੀ ਦਾ ਕਤਲ ਹੋਇਆ ਸੀਗਾ, ਉਸ ਨੂੰ ਲੈ ਕੇ ਅੱਜ ਅਸੀਂ ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਸੀਗਾ। ਉਹਨਾਂ ਨੇ ਇੱਕ ਦੁੱਖ ਦਾ ਕੀ ਜ਼ਾਹਿਰ ਕਰਨਾ ਸੀਗਾ, ਜਦੋਂ ਜੋ ਪੰਜਾਬ ਦੇ ਆਪਾਂ ਅੱਜ ਦੇਖਦੇ ਹਾਂ ਹਾਲ ਬਦ ਤੋਂ ਬੱਤਰ ਹੋਏ ਪਏ ਆ, ਕਿੱਡੇ ਮਾੜੇ ਹਾਲਾਤ ਹੈ। ਹਰ ਰੋਜ਼ ਦੇ ਜੋ ਆਪਾਂ ਦੇਖਦੇ ਹਾਂ, ਕਿਤੇ ਮਤਲਬ ਘਟਨਾ ਵਾਪਰਦੀ ਹੈ, ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਕਤਲ ਹੋ ਜਾਂਦਾ ਹੈ। ਉਸ ਨੂੰ ਲੈ ਕੇ ਅੱਜ ਜੋ ਬੱਗਾ ਜੀ ਦਾ ਕਤਲ ਹੋਇਆ, ਉਸ ਨੂੰ ਲੈ ਕੇ ਅਸੀਂ ਨੇ ਅੱਜ ਮੈਮੋਰੰਡਮ ਦੇਣਾ ਸੀ। ਮਤਲਬ ਐਡੇ ਮਾੜੀ ਗੱਲ ਸੋਚ ਸਕਦੇ ਹੋ ਵੀ ਮੈਮੋਰੰਡਮ ਦੇਣ ਲਈ ਵੀ ਗੇਟ ਬੰਦ ਕਰ ਲਿਆ। ਮੈਂ ਜਿੱਥੋਂ ਸੋਚਦਾ ਵੀ ਅੱਧੂ ਮਾੜੇ ਹਾਲਾਤ ਪੰਜਾਬ ਦੇ ਨਹੀਂ ਹੋ ਸਕਦੇ, ਕਿ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਦਾਖਲ ਕਰੇ, ਅਤੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਹਾਡੇ ਸੀਐਮ ਸ਼ਹਿਰ, ਸੀਐਮ ਸਿਟੀ ਹੈ, ਇੱਥੋਂ ਦੇ ਜੇ ਆਪਾਂ ਰੋਜ਼ ਦੇ ਹਾਲਾਤ ਦੇਖਦੇ ਹਾਂ ਆਪਣੇ ਸਾਹਮਣੇ ਕੀ ਹੈ, ਵੀ ਸਾਰੇ ਕੰਮ ਛੱਡ ਕੇ ਤੁਸੀਂ ਪਹਿਲਾਂ ਜੋ ਇੱਥੋਂ ਦੀ ਕਾਨੂੰਨ ਵਿਵਸਥਾ ਉਹਦੇ ਤੇ ਧਿਆਨ ਦਿਓ, ਕਿਉਂਕਿ ਹਾਲਾਤ ਇਹ ਬਣੇ ਪਏ ਆ, ਜੋ ਕੋਈ ਸ਼- ਸਵੇਰੇ ਘਰੋਂ ਆਉਂਦਾ ਤਾਂ ਸ਼ਾਮ ਨੂੰ ਪਤਾ ਨਹੀਂ ਲੱਗਦਾ ਵੀ ਘਰੇ ਆਉਂਦਾ ਕਿ ਨਹੀਂ ਜਾਂਦਾ। ਜੋ ਗੈਂਗਸਟਰਵਾਦ ਲਾ ਲਓ, ਕਤਲਾਂ ਵਾਲਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਜੇਕਰ ਤੁਹਾਡੇ ਤੋਂ ਨਹੀਂ ਹਾਲਤ ਸਮਝਦੇ ਤਾਂ ਆਪਦੇ ਅਹੁਦੇ ਤੋਂ ਅਸਤੀਫਾ ਦਿਓ ਅਤੇ ਜੋ ਅਸੀਂ ਆਪਣੇ ਤਰੀਕੇ ਨਾਲ ਹੀ ਅ, ਹਾਲਾਤ ਠੀਕ ਕਰ ਸਕੀਏ।
ਨਾਮ ਆ ਜੀ ਆਪਣਾ?
ਬਰਜੇਸ਼ਵਰ ਕੁਮਾਰ ਗੋਇਲ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਡੀਸੀ ਦਫ਼ਤਰ ਅੱਗੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਜਿਹੜਾ ਇਹ ਰੋਸ ਮੁਜ਼ਾਹਰਾ ਹੈ, ਇਹ ਜੋ ਵਿਕਾਸ ਵਰਮਾ ਜੀ ਦੀ ਬਹੁਤ ਮਾੜੀ ਹਾਲਤ ਨਾਲ ਹੱਤਿਆ ਕੀਤੀ ਗਈ ਹੈ, ਉਹਦੇ ਰੋਸ ਵਜੋਂ ਇਹ ਮੁਜ਼ਾਹਰਾ ਕੀਤਾ ਗਿਆ ਹੈ। ਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਤੇ ਤਾਂ ਕਿ ਉਹਨਾਂ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਪਰਿਵਾਰ ਨੂੰ ਮ, ਮਤਲਬ ਕਿ ਜੋ ਰਾਹਤ ਮਿਲੇ, ਉਹਨਾਂ ਦੇ ਕਾਤਲਾਂ ਦਾ ਜੋ ਸਜ਼ਾ ਹੈ ਕਾਤਲਾਂ ਨੂੰ ਮਿਲਣੀ ਚਾਹੀਦੀ ਹੈ। ਇਸ ਨੂੰ ਮੁੱਖ ਰੱਖ ਕੇ ਅੱਜ ਇੱਥੇ ਇਕੱਠੇ ਹੋਏ ਸੀ। ਪਰ ਬੜੇ ਮੰਦਭਾਗੀ ਗੱਲ ਹੈ ਵੀ ਅੱਜ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਗੇਟ ਲਾ ਦਿੱਤਾ ਗਿਆ ਹੈ ਤਾਂ ਕਿ ਪਬਲਿਕ ਜਿਹੜੀ ਹੈ ਉਹਨਾਂ ਨੂੰ ਮੰਗ ਪੱਤਰ ਵੀ ਨਾ ਦੇ ਸਕੇ। ਇਹੋ ਜਿਹਾ ਗੰਦਾ ਪ੍ਰਸ਼ਾਸਨ, ਇਹੋ ਜਿਹੀ ਗੰਦੀ ਸਰਕਾਰ ਮੈਨੇ ਅੱਜ ਤੱਕ ਨਹੀਂ ਦੇਖੀ। ਮੈਂ ਮੰਗ ਕਰਦਾ ਵੀ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਭਗਵੰਤ ਮਾਨ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਤੇ ਦੋ- ਦੋਸ਼ੀਆਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ? ਕੀ ਕਿਹਾ ਕਹਿਣਾ ਉਹਨਾਂ ਦਾ?
ਪ੍ਰਸ਼ਾਸਨ ਨਾਲ ਤਾਂ ਇਹ ਕਹਿੰਦੇ ਜੀ ਪੰਜ ਬੰਦੇ ਆ ਜਾਓ, ਆ ਕੇ ਤੁਸੀਂ ਮੰਗ ਪੱਤਰ ਦੇ ਜਾਓ, ਗੇਟ ਬੰਦ ਕਰਕੇ।
ਅਗਲੀ ਜਿਹੜੀ ਰੂਪਰੇਖਾ ਨਾਲ ਚਲਾ ਲਿੱਤਾ ਗਿਆ ਨਾ ਕੀ?
ਜੇ ਨਾ ਲਿੱਤਾ ਗਿਆ ਤਾਂ ਅਸੀਂ ਰੋਸ ਮੁਜ਼ਾਹਰਾ ਹੋਰ ਤੇਜ਼ ਕਰਾਂਗੇ। ਚੌਂਕ ਦੇ ਵਿੱਚ ਅਸੀਂ ਵੱਡਾ ਧਰਨਾ ਲਾਵਾਂਗੇ, ਫਿਰ ਪ੍ਰਸ਼ਾਸਨ ਨੂੰ ਉੱਥੇ ਆ ਕੇ ਮੰਗ ਪੱਤਰ ਲੈਣਾ ਪਏਗਾ।